Punjab Bani TV channel ਤੇ ਦੇਸ਼ ਵਿਦੇਸ਼ ਦੀਆਂ ਨਵੀਆਂ ਖਬਰਾਂ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਦਬਾਓ ਬੈਲ ਆਈਕਨ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਗਏ ਉਮੀਦਵਾਰ ਮਨਜਿੰਦਰ ਸਿੰਘ ਸਿੱਧੂ ਨੇ ਗੱਲਬਾਤ ਦੌਰਾਨ ਪਾਰਟੀ ਹਾਈਕਮਾਨ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਨੇ ਜੋ ਉਹਨਾਂ ਤੇ ਵਿਸ਼ਵਾਸ ਜਤਾ ਕੇ ਟਿਕਟ ਦਿੱਤੀ ਹੈ, ਉਹ ਉਸ ਤੇ ਖਰੇ ਉਤਰਨਗੇ ਅਤੇ ਖਡੂਰ ਸਾਹਿਬ ਦੀ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਉਣਗੇ। ਮਨਜਿੰਦਰ ਸਿੰਘ ਸਿੱਧੂ ਨੇ ਕਿਹਾ ਕਿ ਜੇਕਰ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਇੱਕ ਮੌਕਾ ਦਿੱਤਾ ਤਾਂ ਉਹ ਹਲਕੇ ਵਿੱਚੋਂ ਨਸ਼ਾ, ਭ੍ਰਸ਼ਟਾਚਾਰ ਅਤੇ ਹੋਰ ਸਮਾਜਿਕ ਬੁਰਾਈਆਂ ਦੇ ਖਾਤਮੇ ਲਈ ਕੰਮ ਕਰਨਗੇ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਨੇ ਲੰਬੇ ਸਮੇਂ ਤੋਂ ਰਾਜ ਕਰਕੇ ਲੋਕਾਂ ਨੂੰ ਲੁੱਟਿਆ ਹੈ ਅਤੇ ਇਹਨਾਂ ਪਾਰਟੀਆਂ ਦੀ ਕੀਤੀ ਗਈ ਗਲਤੀ ਦੀ ਸਜ਼ਾ ਇਸ ਵਾਰ ਇਹਨਾਂ ਪਾਰਟੀਆਂ ਨੂੰ ਭੁਗਤਣੀ ਪਵੇਗੀ। ਉਹਨਾਂ ਕਿਹਾ ਕਿ ਮੇਰਾ ਮੁਕਾਬਲਾ ਕਾਂਗਰਸ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ। ਉਹਨਾਂ ਨੇ ਕਿਹਾ ਕਿ ਪੀਡੀਏ ਪ੍ਰਤਿਆਸ਼ੀ ਬੀਬੀ ਪਰਮਜੀਤ ਕੌਰ ਦੇ ਪਤੀ ਜਸਵੰਤ ਸਿੰਘ ਦੀ ਸ਼ਹਾਦਤ ਨੂੰ ਉਹ ਸਲਾਮ ਕਰਦੇ ਹਨ। ਤਰਨਤਾਰਨ ਤੋਂ ਸੁਖਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਸਭ ਤੋਂ ਪਹਿਲਾਂ ਤੇ ਆਪਣੀ ਆਮ ਆਦਮੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਂ ਉਹਨਾਂ ਦਾ ਇਹ ਵਿਸ਼ਵਾਸ ਜਿਹੜਾ ਉਹ ਕਾਇਮ ਰੱਖੂੰਗਾ ਤੇ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਊਂਗਾ। ਸਾਡੀ ਪਾਰਟੀ ਦਾ ਜਨਮ ਹੀ ਲੋਕਾਂ ਦੀ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਦੇਣ ਦੇ ਲਈ, ਲੋਕਾਂ ਨੂੰ ਮੁਸ਼ਕਲਾਂ ਦੇ ਵਿੱਚੋਂ ਕੱਢਣ ਦੇ ਲਈ ਹੋਇਆ। ਤੇ ਮੁੱਦੇ ਤਾਂ ਵੇਖੋ ਇੱਦਾਂ ਵੀਰ ਜੀ ਵੀ ਬੜੇ ਲੰਮੇ ਸਮੇਂ ਤੋਂ ਦਿਨ ਬੇ ਦਿਨ ਮੁੱਦੇ ਵਧੇ ਨੇ। ਇੱਥੇ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਇੱਥੇ ਨੌਜਵਾਨ ਜਿਹੜੇ ਉਹ ਨਸ਼ਿਆਂ ਨਾਲ ਮਰਦੇ ਨੇ, ਇੱਥੇ ਮਜ਼ਦੂਰ ਜਿਹੜੇ ਉਹਨਾਂ ਨੂੰ ਪੂਰੀਆਂ ਜਿਹੜੀ ਆ ਦਿਹਾੜੀ ਆ ਉਹ ਨਹੀਂ ਮਿਲਦੀ, ਉਹਨਾਂ ਨੂੰ ਉਹਨਾਂ ਦੀਆਂ ਤਨਖਾਹਾਂ ਨਹੀਂ ਮਿਲਦੀਆਂ। ਇੱਥੇ ਜਿਹੜਾ ਬਹੁਤ ਕਹਿ ਲਿਆ ਜਾਵੇ ਕਿ ਸਿੱਖਿਆ ਤੇ ਜਿਹੜੀ ਆਪਣੀ ਸਹੂਲਤ ਆ ਸਿੱਖਿਆ ਦੀ ਬਿਲਕੁਲ ਹੈਗੀ ਨਹੀਂ ਆ। ਜੇ ਆਪਾਂ ਕਹਿ ਲਿਆ ਜਾਵੇ ਵੀ ਹਸਪਤਾਲਾਂ ਦੇ ਇੱਥੇ ਬੁਰੇ ਹਾਲ ਨੇ। ਸੋ ਮੈਂ ਕਿਹੜੇ ਕਿਹੜੇ ਮੁੱਦੇ ਦੀ ਗੱਲ ਕਰਾਂ, ਸਾਡੇ ਬਾਰਡਰ ਦੇ ਏਰੀਏ ਦੀਆਂ ਬਹੁਤ ਮੁਸ਼ਕਲਾਂ ਨੇ। ਸੋ ਇਹ ਤਾਂ ਮੈਂ ਲੈ ਕੇ ਹੀ ਜਾਵਾਂਗਾ। ਨਾਲ ਨਾਲ ਮੈਂ ਇਹ ਜਿਹੜੇ ਲੀਡਰ ਨੇ ਉਹਨਾਂ ਨੂੰ ਵੀ ਚੰਗੀ ਨਕੇਲ ਪਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ, ਕਿਉਂਕਿ ਇਹ ਅੱਜ ਵੇਖੋ ਇੱਕ ਜਿਹੜਾ ਕਿਸਾਨ ਹੈ, 2.5 ਏਕੜ ਜਿਹਦੀ ਜ਼ਮੀਨ ਹੈ, ਉਹਦਾ ਜਿਹੜਾ ਮੰਥਲੀ ਇਨਕਮ ਗਿਣ ਲਈ ਜਾਵੇ ਸਿਰਫ 10,000 ਹੈ। ਅੱਜ ਜਿਹੜਾ ਮਜ਼ਦੂਰ ਹੈ ਉਹ ਸਿਰਫ 10,000 ਨਾਲ ਗੁਜ਼ਾਰਾ ਕਰਦਾ ਹੈ, ਉਹ 250-300 ਰੁਪਈਆ ਨੂੰ ਦਿਹਾੜੀ ਮਿਲਦੀ ਹੈ। ਅੱਜ ਜਿਹੜਾ ਕੋਈ ਪ੍ਰਾਈਵੇਟ ਜੌਬ ਕਰਦਾ ਉਹਦੀ ਸਿਰਫ 10,000 ਰੁਪਈਆ ਜਿਹੜੀ ਤਨਖਾਹ ਹੈ ਜਾਂ 7 ਤੋਂ 10,000 ਹੈ। ਪਰ ਜਿਹੜੇ ਇਹ ਲੀਡਰ ਨੇ ਇਹਨਾਂ ਦੀ 3-3 ਲੱਖ ਰੁਪਈਆ ਤਨਖਾਹ ਹੈ। ਇਹ ਕਿਉਂ ਨਹੀਂ ਉਹ 10,000 ਵਾਲੇ ਦੀ ਵੀ ਜਾਂ ਤਨਖਾਹ ਵਧਾ ਲੈਣ ਜਾਂ ਆਪਣੀਆਂ ਵੀ ਘਟਾ ਲੈਣ। ਸੋ ਜੇ ਉਹਦਾ 10,000 ਚ ਗੁਜ਼ਾਰਾ ਹੁੰਦਾ, ਇਹਨਾਂ ਦਾ 3.5 ਲੱਖ ਦੇ ਵਿੱਚ ਕਿਉਂ ਨਹੀਂ ਗੁਜ਼ਾਰਾ ਹੁੰਦਾ? ਸੋ ਇਹ ਲੈ ਕੇ ਜਾਵਾਂਗਾ। ਹੁਣ ਤੁਸੀਂ ਵੇਖੋ ਇੱਕ ਜਿਹੜੀ ਪੈਨਸ਼ਨ ਦੀ ਗੱਲ ਹੈ ਗਰੀਬਾਂ ਦੀ, ਉਹਨਾਂ ਨੂੰ ਸਿਰਫ ਇਹ 500 ਦਿੰਦੇ ਨੇ। ਆਪ ਦੀ ਪੈਨਸ਼ਨ ਜਿਹੜੀ ਆ ਇਹਨਾਂ ਦੀ ਉਹ 50,000 ਤੋਂ ਲੱਖ ਰੁਪਈਏ ਦੇ ਵਿੱਚ ਹੈ, ਸਾਰੇ ਭੱਤੇ ਪਾ ਕੇ ਬਣਦੀ। ਸੋ ਇਹਨਾਂ ਨੇ ਲੀਡਰਾਂ ਨੇ ਸਾਰੀਆਂ ਸਹੂਲਤਾਂ ਆਪਣੇ ਲਈ ਲੈ ਕੇ ਰੱਖੀਆਂ ਨੇ, ਗਰੀਬਾਂ ਦਾ ਖੂਨ ਨਿਚੋੜਿਆ ਪਿਆ। ਸੋ ਮੈਂ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਚ ਵਾਅਦਾ ਕਰਦਾ ਕਿ ਮੈਂ ਜਿਹੜੀ ਵੀ ਤਨਖਾਹ ਲਵਾਂਗਾ, ਯਾਨੀ ਕਿ ਮੈਂ ਇਹ ਵਾਅਦਾ ਕਰਦਾ ਕਿ ਮੈਂ ਤਨਖਾਹ ਨਹੀਂ ਲਵਾਂਗਾ, ਪਰ ਮੈਂ ਤਨਖਾਹ ਸਰਕਾਰ ਦੇ ਖਾਤੇ ਨਹੀਂ ਛੱਡੂੰਗਾ। ਸਾਰੀ ਤਨਖਾਹ ਲੈ ਕੇ ਮੈਂ ਗਰੀਬਾਂ ਦੇ ਵਿੱਚ ਵੰਡੂੰਗਾ ਤੇ ਇਹਨਾਂ ਨੂੰ ਮੈਂ ਨਸੀਹਤ ਦੇ ਦੂੰਗਾ ਕਿ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਇਹ ਸੇਵਾ ਹੈ, ਰਾਜਨੀਤੀ ਸੇਵਾ ਹੈ, ਤੇ ਫਿਰ ਧੰਦਾ ਕਿਉਂ ਬਣਾ ਲਿਆ? ਤੁਹਾਨੂੰ ਤਨਖਾਹਾਂ ਕਿਸ ਗੱਲ ਦੀਆਂ? ਫਿਰ ਸੇਵਾ ਹੈ ਤੇ ਸੇਵਾ ਜਿਹੜੀ ਆ ਉਹ ਹਮੇਸ਼ਾ ਫ੍ਰੀ ਹੁੰਦੀ ਹੈ। ਸੋ ਮੈਂ ਇਹ ਜਿਹੜੇ ਸਾਰੇ ਮੁੱਦੇ ਆ ਉਹ ਲੈ ਕੇ ਜਾਊਂਗਾ। ਸਾਡੇ ਬੰਨ੍ਹ ਦਾ ਮੁੱਦਾ ਹੈ, ਉਹ ਉੱਥੇ ਜਾ ਕੇ ਉਠਾਵਾਂਗਾ ਕਿ ਸਾਡੇ ਬੰਨ੍ਹ ਬਣਨਾ ਚਾਹੀਦਾ, ਕਿਸਾਨਾਂ ਦੀਆਂ ਫਸਲਾਂ ਖਰਾਬ ਹੁੰਦੀਆਂ ਨੇ। ਪੱਟੀ ਨੂੰ ਫਿਰੋਜ਼ਪੁਰ ਦੇ ਨਾਲ ਜੋੜਨ ਲਈ ਜਿਹੜੀ ਰੇਲ ਦੀ ਪਟੜੀ ਆ ਉਹ ਬਣਨੀ ਚਾਹੀਦੀ ਆ, ਤਾਂ ਜੋ ਸਾਡਾ ਬਾਰਡਰ ਏਰੀਆ ਜਿਹੜਾ ਉਹ ਵੀ ਕਾਮਯਾਬ ਹੋ ਸਕੇ, ਉੱਥੋਂ ਦੇ ਲੋਕ ਵੀ ਕਾਮਯਾਬ ਹੋ ਸਕਣ। ਇੱਥੇ ਸਾਡੇ ਸਿੱਖਿਆ ਲਈ ਕੋਈ ਚੰਗੇ ਕਾਲਜ ਨਹੀਂ ਹੈਗੇ, ਕੋਈ ਯੂਨੀਵਰਸਿਟੀ ਹੈ ਨਹੀਂ, ਇਹ ਮੁੱਦੇ ਲੈ ਕੇ ਜਾਊਂਗਾ। ਸੋ ਅਣਗਿਣਤ ਮੁੱਦੇ ਨੇ। ਨਸ਼ਾ ਇੱਥੋਂ ਜਿਹੜਾ ਸਾਨੂੰ ਖਤਮ ਕਰਨਾ ਪਊਗਾ, ਚੰਗੇ ਆਫੀਸਰ ਜਿਹੜੇ ਉਹ ਇੱਥੇ ਉਹਨਾਂ ਨੂੰ ਲਿਆਉਣਾ ਪਊਗਾ, ਉਹ ਮੁੱਦੇ ਲੈ ਕੇ ਜਾਊਂਗਾ। ਸੋ ਇੱਦਾਂ ਦੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ 70 ਸਾਲ ਤੋਂ ਬਾਅਦ 'ਚ ਪਹਿਲੀ ਵਾਰ ਇੱਕ ਤੁਹਾਨੂੰ ਨੌਜਵਾਨ ਉਮੀਦਵਾਰ ਮਿਲਿਆ ਹੈ। ਮੇਰੇ ਕੋਲ ਕੋਈ ਵੀ ਕੰਮ ਲੈ ਕੇ ਆਊਗਾ, ਮੈਂ ਕਦੇ ਇਹ ਨਹੀਂ ਪੁੱਛੂੰਗਾ ਕਿ ਉਹ ਕਿਹੜੀ ਪਾਰਟੀ ਤੋਂ ਹੈ, ਕਿਉਂਕਿ ਜਿਹੜਾ ਮੈਂਬਰ ਪਾਰਲੀਮੈਂਟ ਹੁੰਦਾ ਹੈ ਸਾਰੇ ਲੋਕ ਸਭਾ ਹਲਕੇ ਦਾ ਹੁੰਦਾ ਹੈ, ਸਾਰਿਆਂ ਨੇ ਉਹਨੂੰ ਚੁਣਿਆ ਹੁੰਦਾ ਹੈ। ਸੋ ਮੈਂ ਹਰ ਸਾਥੀ ਦਾ ਕੰਮ ਕਰੂੰਗਾ, ਜੋ ਵੀ ਮੇਰੀਆਂ ਗ੍ਰਾਂਟਾਂ ਆਉਣਗੀਆਂ ਸਾਰਿਆਂ ਨੂੰ ਜੋ ਜੋ ਬਣਦਾ ਹੈ ਉਹ ਦਿੱਤਾ ਜਾਊਗਾ। ਸੋ ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਵਾਰ ਵੋਟ ਕਰਕੇ ਮੈਨੂੰ ਵਿਧਾਨ ਸਭਾ ਦੇ ਉੱਥੇ ਸੰਸਦ ਦੇ ਵਿੱਚ ਪਹੁੰਚਾਓ, ਤੇ ਤਾਂ ਜੋ ਮੈਂ ਤੁਹਾਡੀਆਂ ਮੁਸ਼ਕਲਾਂ ਦੇ ਜਿਹੜੇ ਮੁੱਦੇ ਉੱਥੇ ਚੁੱਕ ਸਕਾਂ।
ਲੋਕ ਸਭਾ।
ਵੇਖੋ, ਮੇਰਾ ਮੁਕਾਬਲਾ ਤਾਂ ਅਕਾਲੀ ਕਾਂਗਰਸ ਦੇ ਨਾਲ ਹੀ ਆ, ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕਰਕੇ ਰੱਖਤਾ, ਤੇ ਬਾਕੀ ਕਾਂਗਰਸ ਦੇ ਨਾਲ ਵੀ ਕਹਿ ਸਕਦੇ ਵੀ ਨਹੀਂ ਹੈਗਾ, ਕਿਉਂਕਿ ਉਹ ਜਿੱਤਦਾ ਨਹੀਂ। ਅੱਜ ਤੱਕ 1952 ਤੋਂ ਲੈ ਕੇ ਸਾਡੇ ਪਹਿਲਾਂ ਤਰਨਤਾਰਨ ਲੋਕ ਸਭਾ ਹਲਕਾ ਹੁੰਦਾ ਸੀ, ਬਾਅਦ 'ਚ ਖਡੂਰ ਸਾਹਿਬ ਬਣ ਗਿਆ। ਅੱਜ ਤੱਕ ਜਿੰਨੇ ਇੱਥੋਂ ਮੈਂਬਰ ਪਾਰਲੀਮੈਂਟ ਬਣੇ ਨੇ ਉਹ ਸਿੱਖ ਬਣੇ ਨੇ। ਤੇ ਡਿੰਪੇ ਦਾ ਤੇ ਤੁਸੀਂ ਫਿਰ ਦੇਖਦੇ ਹੀ ਹੋ ਕੀ ਹਿਸਾਬ ਕਿਤਾਬ ਹੈ। ਤੇ ਬੀਬੀ ਜਗੀਰ ਕੌਰ ਕਿਸੇ ਬੰਨੇ ਸਿੱਖ ਹੈ ਹੀ ਨਹੀਂ। ਉਹ ਜਿਵੇਂ ਪਤਾ ਹੀ ਹੈ ਤੁਹਾਨੂੰ ਕਿ ਪਹਿਲਾਂ ਕੀ ਕੋਈ ਸੀ ਤੇ ਹੁਣ ਉਹਨੇ ਕੀ ਕੁਝ ਕਰ ਲਿਆ ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਵੀ। ਸੋ ਮੈਨੂੰ ਨਹੀਂ ਲੱਗਦਾ ਕਿ ਲੋਕ ਇਹਨਾਂ ਦੋਵਾਂ ਨੂੰ ਵੋਟ ਕਰਨਗੇ। ਸੋ ਇੱਥੋਂ ਮੈਂ ਸੀਟ ਜਿੱਤ ਕੇ ਜਿਹੜੀ ਆ ਇਹ ਆਮ ਲੋਕ ਲੜਨਗੇ ਐਤਕੀ, ਇਹ ਆਮ ਲੋਕਾਂ ਦੀ ਸੀਟ ਹੋਊਗੀ, ਇੱਕ ਆਮ ਬੰਦਾ ਉੱਥੇ ਪਹੁੰਚੂਗਾ, ਇੱਕ ਆਮ ਘਰ ਦਾ ਸਿਰਫ 3.5 ਏਕੜ ਜ਼ਮੀਨ ਵਾਲਾ।
ਤੁਹਾਡੇ ਕਹਿਣ ਦਾ ਭਾਵ ਉਮੀਦਵਾਰ ਨੇ।
ਸੋ ਨਹੀਂ, ਬੀਬੀ ਜੀ ਨਾਲ ਸਾਡਾ ਕੋਈ ਮੁਕਾਬਲਾ ਨਹੀਂ ਹੈ। ਉਹਨਾਂ ਦੇ ਪਰਿਵਾਰ ਦੀ ਜਿਹੜੀ ਕੁਰਬਾਨੀ ਹੈ ਉਹ ਅਸੀਂ ਮਤਲਬ ਉਹਨੂੰ ਸਲਾਮ ਕਰਦੇ ਹਾਂ। ਤਾਂ ਮੁਕਾਬਲਾ ਤਾਂ ਮੈਂ ਦੱਸ ਦਿੱਤਾ ਵੀ ਦੋਵਾਂ ਨੂੰ ਹਰਾ ਕੇ ਚਿੱਤ ਕਰਕੇ ਮੈਂ ਜਿਹੜਾ ਉਹ ਸੰਸਦ ਦੇ ਵਿੱਚ ਪਹੁੰਚੂੰਗਾ, ਤੇ ਬਾਕੀ ਸਾਡੇ ਖਡੂਰ ਸਾਹਿਬ ਦੇ ਲੋਕ ਐਤਕੀ ਵੋਟਾਂ ਪਾ ਕੇ ਇਤਿਹਾਸ ਬਣਾਉਣਗੇ।
ਅਸੀਂ ਜੀ ਪਹਿਲੀ ਗੱਲ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਕਿਉਂਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ 70 ਸਾਲ ਦੇ ਵਿੱਚ ਇੱਕ ਨੌਜਵਾਨ ਚਿਹਰਾ ਖਡੂਰ ਸਾਹਿਬ ਤੋਂ ਉਤਾਰਿਆ ਗਿਆ ਹੈ। ਅਸੀਂ ਆਪਣੀ ਹਾਈ ਕਮਾਂਡ ਆਮ ਆਦਮੀ ਪਾਰਟੀ ਦੇ ਕਨਵੀਨਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇਹ ਸਾਨੂੰ ਨੌਜਵਾਨਾਂ ਨੂੰ ਇੱਕ ਮੌਕਾ ਬਖਸ਼ਿਆ, ਕਿਉਂਕਿ ਇਹ ਨਵੀਂ ਜਿਹੜੀ ਨੌਜਵਾਨੀ ਹੈ ਇਹੀ ਇੱਕ ਇਨਕਲਾਬ ਲਿਆ ਸਕਦੀ ਆ, ਇਹੋ ਸੋਚ ਨੂੰ ਬਦਲ ਸਕਦੀ ਆ। 70 ਸਾਲ ਤੋਂ ਪੁਰਾਣੇ ਬਜ਼ੁਰਗ ਜਿਨ੍ਹਾਂ ਨੂੰ ਕੋਈ ਉਹਨਾਂ ਦੀ ਕੋਈ ਪੜ੍ਹਾਈ ਨਹੀਂ, ਕੋਈ ਐਜੂਕੇਸ਼ਨ ਨਹੀਂ, ਉਹਨਾਂ ਨੂੰ ਉਹਨਾਂ ਨੇ ਅੱਗੇ ਲਿਆ ਕੇ ਤੇ ਉੱਥੇ ਸੰਸਦ ਤੱਕ ਪਹੁੰਚਾਇਆ ਹੈ। ਅਸੀਂ ਬਹੁਤ ਤਗੜਾ ਸਾਨੂੰ ਹੰਗਾਰਾ ਮਿਲਿਆ ਵਾ ਇਸ ਚੀਜ਼ ਦਾ। ਸਾਰੇ ਨੌਜਵਾਨ ਇਕੱਠੇ ਹੋ ਕੇ ਇਸ ਖਡੂਰ ਸਭਾ ਲੋਕ ਸਭਾ ਦੇ ਤੇ ਅਸੀਂ ਵੱਧ ਤੋਂ ਵੱਧ ਹੰਗਾਰਾ ਦੇ ਕੇ ਇਹਨਾਂ ਨੂੰ ਸੰਸਦ ਵਿੱਚ ਖੜਾਂਗੇ, ਜੋ ਕਿ ਇਹਨਾਂ ਨੇ ਇੱਕ ਆਮ ਨਾਗਰਿਕ ਹੋਣ ਕਰਕੇ, ਆਮ ਪਰਿਵਾਰ ਦਾ ਇੱਕ ਨਾਗਰਿਕ ਬੰਦਾ ਹੋਣ ਕਰਕੇ ਇਹਨਾਂ ਸਾਰੇ ਸੰਤਾਪ ਆਪਣੇ ਪਿੰਡੇ ਤੇ ਹੰਢਾਏ ਨੇ, ਜਦ ਕਿ ਇਹਨਾਂ ਨੂੰ ਹਰੇਕ ਜਵਾਨੀ ਦੀ ਕਿੱਦਾਂ ਬਰਬਾਦ ਹੋਈ ਆ ਪੰਜਾਬ ਦੇ ਵਿੱਚ। ਇਹਨਾਂ ਦੇ ਖੁਦ ਇੱਕ ਭਰਾ ਦੀ ਨਸ਼ੇ ਕਾਰਨ ਮੌਤ ਹੋ ਚੁੱਕੀ ਸੀ। ਇਹਨਾਂ ਨੂੰ ਇਹ ਵੀ ਪਤਾ ਵੀ ਕਿਸਾਨਾਂ ਦੀ ਕੀ ਹਾਲਤ ਹੈ, ਉਹ ਸਾਨੂੰ ਕੀ ਫਸਲਾਂ ਦੇ ਭਾਅ ਨਹੀਂ ਮਿਲਦੇ, ਸਾਡਾ ਕੋਈ ਰੁਜ਼ਗਾਰ ਦਾ ਕੋਈ ਧੰਦਾ ਸਭ ਬਿਲਕੁਲ ਠੱਪ ਹੋਏ ਪਏ ਨੇ, ਜੋ ਕਿ ਇਹਨਾਂ ਦਾ ਇੱਕ ਬਹੁਤ ਵੱਡਾ ਸਾਨੂੰ ਸੁਝਾਅ ਪਤਾ ਲੱਗਾ ਹੈ ਵੀ ਜਿਨ੍ਹਾਂ ਨੇ ਇੱਕ ਐਲਾਨ ਕੀਤਾ ਹੈ ਵੀ ਮੈਂ ਸੰਸਦ ਤੋਂ ਜਾਣ ਤੋਂ ਬਾਅਦ ਆਪਣੀ ਜਿਹੜੀ ਐਮਪੀ ਦੀ ਤਨਖਾਹ ਉਹ ਵੀ ਨਹੀਂ ਲਵਾਂਗਾ, ਉਹ ਵੀ ਗਰੀਬਾਂ ਦੇ ਵਿੱਚ ਹੀ ਸ਼ੇਅਰ ਕਰਾਂਗਾ। ਸੋ ਸਾਨੂੰ ਬਹੁਤ ਜ਼ਿਆਦਾ ਆਸ ਹੈ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਲੋਕ ਸਭਾ ਖਡੂਰ ਵਿੱਚ ਇਹਨਾਂ ਲੋਕਾਂ ਦੀ ਆਸ ਤੇ ਖਰੇ ਉਤਰਨਗੇ।